ਲਓ ਜੀ, ਆਪਾਂ ਜਾ ਰਹੇ ਸ਼ਿੰਕੂਲਾ ਬੱਲੀ ਨੂੰ ਤੇ ਹੁਣ ਤੁਹਾਨੂੰ ਦਿਖਾਉਣੇ ਵੀ ਪਹਾੜਾਂ ਤੇ ਕਿਵੇਂ ਗਿੱਧਾ ਪੈਂਦਾ ਬਾਈਕਸ ਦਾ। ਤੇ ਪੂਰੀ ਸਨੋ ਫਾਲ ਹੋ ਰਿਹਾ ਇੱਥੇ ਤਗੜੇ ਪੱਧਰ ਦਾ, ਬਹੁਤ ਜ਼ਿਆਦਾ ਜੰਗੀ ਪੱਧਰ ਦੀ ਠੰਡ ਹੈ ਇੱਥੇ। ਤੇ ਬਾਕੀ ਵੀਰ ਆਪਣੇ ਪਿੱਛੇ ਨੇ ਤੇ ਤੁਸੀਂ ਦੇਖ ਸਕਦੇ ਹੋ ਬਰਫ਼ ਵੀ ਇੱਥੇ ਤਾਜ਼ਾ ਹੀ ਪਈ ਲੱਗਦੀ ਹੈ ਤੇ ਪੈ ਵੀ ਰਹੀ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ ਦਾ ਝਾਕਾ ਵਾਕਾ ਵੀ ਕੀ ਬਣਦਾ ਸਿਸਟਮ। ਚੱਲ ਵੀ ਊਂ ਤਾਂ ਇਹ ਉਹ ਬਣਿਆ ਵਾ ਵੀ ਸੇਫ ਕਾ ਕੰਮ ਖਤਰੇ ਵਾਲੇ ਖਤਰੇ ਵਾਲੇ ਹੀ ਬਣਿਆ ਵਾ ਪੂਰਾ। ਚਲੋ ਜੀ ਚੱਲੀਏ।
ਆਪਾਂ ਜਿਹੜੇ ਪਾਸ ਵੱਲ ਜਾ ਰਹੇ ਹਾਂ, ਇਹ ਹੈ ਜੀ ਸ਼ਿੰਕੂਲਾ ਪਾਸ। ਇਹਦੀ ਉਚਾਈ ਲਗਭਗ ਸੋਲਾਂ ਸੱਤ ਸੌ ਤਿੰਨ ਫੁੱਟ ਹੈ ਤੇ ਇਹ ਇੱਕ ਤਰ੍ਹਾਂ ਦੀ ਬਾਉਂਡਰੀ ਦਾ ਕੰਮ ਕਰਦਾ ਹੈ ਹਿਮਾਚਲ ਤੇ ਲੱਦਾਖ ਦੇ ਵਿੱਚ। ਇਹ ਹਿਮਾਚਲ ਦੀ ਲਾਹੌਲ ਸਾਈਡ ਨੂੰ ਲੱਦਾਖ ਦੇ ਜਾਂਸਕਰ ਨਾਲ ਜੋੜਦਾ ਹੈ। ਅਸੀਂ ਸਵੇਰੇ ਜਿਸਪਾ ਤੋਂ ਤੁਰੇ ਸੀ ਤੇ ਉੱਥੇ ਮੌਸਮ ਹਾਲੇ ਠੀਕ ਸੀ, ਪਰ ਜਿਵੇਂ ਜਿਵੇਂ ਚੜ੍ਹਾਈ ਚੜ੍ਹਨ ਲੱਗ ਗਏ, ਉਵੇਂ ਉਵੇਂ ਹੀ ਠੰਡ ਵਧਣ ਲੱਗ ਗਈ ਤੇ ਬਰਫ਼ਬਾਰੀ ਹੋਣ ਲੱਗ ਗਈ। ਠੰਡ ਇੰਨੀ ਕੁ ਹੋ ਗਈ ਸੀ ਕਿ ਵਿੰਟਰ ਜੈਕਟਾਂ ਪਾ ਕੇ ਤੇ ਉੱਤੋਂ ਰੇਨਕੋਟ ਚੜ੍ਹਾ ਕੇ ਵੀ ਠੰਡ ਲੱਗ ਰਹੀ ਸੀ। ਇੱਕ ਇੱਥੇ ਬਲੈਕ ਆਈਸ ਵੀ ਵਾਹਵਾ ਏ ਤੇ ਸਾਈਡਾਂ ਵੱਲ ਜਦੋਂ ਬਾਈਕ ਜਾਂਦੀ ਆ ਤਾਂ ਸਲਾਈਡ ਹੋ ਜਾਂਦੀ ਆ। ਹੋਂਡਾ ਦੀ ਆਪਣੀ ਆਰ ਐਸ ਨਾਲ ਇਹ ਆਪਾਂ ਪਹਿਲਾ ਪਾਸ ਕਰ ਰਹੇ ਆ ਤੇ ਅੱਜ ਇਹਦੀ ਵੀ ਤਰ ਚੈੱਕ ਹੋ ਜਾਵੇਗੀ ਵੀ ਕਿੰਨਾ ਕੁ ਜ਼ੋਰ ਆ। ਅੱਗੇ ਜਾ ਕਰ ਇਹ ਪਾਸ ਵੱਲ ਆਉਣ ਦਾ ਸਬਬ ਨਾ ਬਣੇ, ਕਿਉਂਕਿ ਪਿੱਛੇ ਜਿਹੇ ਇੱਕ ਖਬਰ ਪੜ੍ਹੀ ਸੀ ਕਿ ਟਨਲ ਬਣ ਰਹੀ ਆ ਜੋ ਸ਼ਾਇਦ ਸ਼ਿੰਕੂਲਾ ਨੂੰ ਬਾਈਪਾਸ ਕਰ ਦੇਵੇਗੀ ਤੇ ਦਾਰਚਾ ਤੋਂ ਪਾਦੁੰਗ ਵੱਲ ਜਾ ਕੇ ਨਿਕਲੇਗੀ। ਟਨਲ ਬਣਨ ਨਾਲ ਇਹ ਪਾਸ ਤੋਂ ਪਰਲਾ ਸਾਰਾ ਇਲਾਕਾ ਸਾਰਾ ਸਾਲ ਐਕਸੈਸਿਬਲ ਹੋਵੇਗਾ, ਜੋ ਕਿ ਸਰਦੀਆਂ 'ਚ ਹੁਣ ਨਹੀਂ ਹੁੰਦਾ ਭਾਰੀ ਬਰਫ਼ਬਾਰੀ ਕਰਕੇ। ਚਲੋ ਟਨਲ ਖੈਰ ਐਡਵੈਂਚਰ ਪਸੰਦਾਂ ਨੂੰ ਨਾ ਪਸੰਦ ਹੋਵੇ, ਪਰ ਇਹਨਾਂ ਇਲਾਕਿਆਂ ਦੇ ਲੋਕਾਂ ਲਈ ਵਰਦਾਨ ਸਾਬਿਤ ਹੋਵੇਗੀ। ਫੌਜ ਦੀ ਮੂਵਮੈਂਟ ਵੀ ਹੋਰ ਸਮੂਥ ਹੋਵੇਗੀ ਤੇ ਸਹੂਲਤਾਂ ਵੀ ਹੋਰ ਵਧਣਗੀਆਂ ਇਹਨਾਂ ਇਲਾਕਿਆਂ ਵੱਲ ਨੂੰ।
ਓ ਵਾਹਿਗੁਰੂ।
ਅਤੇ ਇੱਥੇ ਵੀ ਜਿਵੇਂ ਜਿਵੇਂ ਦੇਖੋ ਸ਼ੂ ਵੀ ਆਪਾਂ ਕਹਿ ਦਈਏ ਸਲਾਈਡ ਹੋ ਰਹੇ ਨੇ। ਸੋ ਇੱਥੇ ਇਹ ਕੰਮ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਕਿੱਥੇ ਰੁਕਣਾ, ਕਿੱਥੇ ਖੜ੍ਹਨਾ, ਹੈ ਨਾ। ਕਈ ਵਾਰੀ ਆਪਾਂ ਨਾ ਮੋਟਰਸਾਈਕਲ ਇੰਬੈਲੈਂਸ ਹੋ ਜਾਂਦਾ ਤਾਂ ਆਪਾਂ ਪੈਰ ਲਾਉਣ ਦੀ ਦੇਖਦੇ ਹਾਂ, ਪਰ ਇੱਥੇ ਪੈਰ ਵੀ ਨਹੀਂ ਟਿਕਦਾ ਕਈ ਵਾਰੀ। ਅਤੇ ਜਿਵੇਂ ਜਿਵੇਂ ਆਪਾਂ ਉੱਪਰ ਨੂੰ ਪਾਸ ਬੰਨੀ ਜਾਈ ਜਾਂਦੇ ਅਤੇ ਬਰਫ਼ ਦੀਆਂ ਜਿਹੜੀਆਂ ਆਪਾਂ ਕਹਿ ਦਈਏ ਵੀ ਕੰਧਾਂ ਸੀਗੀਆਂ, ਉਹ ਹੋਰ ਉੱਚੀਆਂ ਹੋਣ ਲੱਗ ਗਈਆਂ। ਤੁਸੀਂ ਦੇਖ ਸਕਦੇ ਹੋ ਕੁਦਰਤ ਦੀ ਖੂਬਸੂਰਤੀ। ਅਤੇ ਆਸੇ ਪਾਸੇ ਵੀ ਸਾਰੇ ਦਾ ਸਾਰਾ ਜਿਹੜਾ ਸਿਸਟਮ ਸੀਗਾ ਬਰਫ਼ ਨਾਲ ਕੀ ਢੱਕਿਆ ਹੋਇਆ ਸੀ। ਅਤੇ ਮੈਂ ਸ਼ਿੰਕੂਲਾ ਦੀ ਆਪਾਂ ਕਹਿ ਦਈਏ ਵੀ ਤੋਂ ਪਹਿਲਾਂ ਕੋਈ ਵੀਡੀਓ ਜਾਂ ਫੋਟੋਜ਼ ਵਗੈਰਾ ਨਹੀਂ ਦੇਖੀਆਂ ਸੀਗੀਆਂ, ਅਤੇ ਇਸ ਕਰਕੇ ਮੈਨੂੰ ਨਹੀਂ ਸੀ ਪਤਾ ਵੀ ਆਸੇ ਪਾਸੇ ਕਿਹੋ ਜਿਹਾ ਦਿਖਦਾ। ਪਰ ਮੇਰੇ ਮਨ 'ਚ ਆਪਾਂ ਕਹਿ ਦਈਏ ਵੀ ਹੁਣ ਸ਼ਿੰਕੂਲਾ ਦੀ ਜਿਹੜੀ ਹੈਗੀ ਆ ਇਹ ਬਰਫ਼ ਨਾਲ ਢਕੀ ਹੋਈ ਜਿਹੜੀ ਸੀਨਰੀ ਆ, ਇਹ ਬੈਠ ਗਈ ਆ ਅਤੇ ਮੈਨੂੰ ਇੱਥੇ ਬਹੁਤ ਵਧੀਆ ਲੱਗਿਆ, ਮਨਮੋਹਕ ਲੱਗਿਆ ਸਾਰਾ ਸਿਸਟਮ ਇਹ।
ਲਓ ਜੀ, ਆ ਗਏ ਆਪਾਂ ਦਾ ਮਾਈਟੀ Shinkula Shinkula Top ਪਹੁੰਚ ਚੁੱਕੇ ਆਂਗੇ। ਚੈੱਕ। ਹਾਂਜੀ ਵੀਰੇ, ਸ਼ਿੰਕੂਲਾ ਸੇ ਮੈਂ ਦੱਸਿਆ ਪਹੁੰਚ ਚੁੱਕੇ ਹਾਂ। ਆਪਾਂ ਸ਼ਿੰਕੂਲਾ ਤੋਂ ਥੋੜ੍ਹਾ ਜਿਹਾ ਉੱਪਰ ਖੜ੍ਹੇ ਹਾਂ, ਉੱਪਰ ਸਭ ਤੋਂ ਉੱਚਾ ਪੁਆਇੰਟ ਆ ਗਾਈਡ ਇਹਦਾ, ਤੇ ਮਾਹੌਲ ਬਹੁਤ ਜ਼ਿਆਦਾ ਖਤਰਨਾਕ ਆ। ਸਿਰ ਹੁਣ ਥੋੜ੍ਹਾ ਥੋੜ੍ਹਾ ਦੁਖਣ ਲੱਗ ਗਿਆ। ਕਿਹਾ ਜਾਂਦਾ ਵੀ ਇੱਥੇ ਅੱਧੇ ਅੱਧੇ ਘੰਟੇ ਤੋਂ ਬਾਅਦ ਜਾਂ ਜ਼ਿਆਦਾ ਆਪਾਂ ਨਾ ਖੜੀਏ ਕਿ ਆਕਸੀਜਨ ਲੈਵਲ ਬਹੁਤ ਜ਼ਿਆਦਾ ਘੱਟ ਆ, ਤੇ ਜਿਹੜੇ ਹਿਸਾਬ ਨਾਲ ਬਰਫਾਨੀ ਹੋ ਰਹੀ ਆ ਤੇ ਮਾਹੌਲ ਬਣਿਆ ਹੋਇਆ ਆ, ਮੇਰੇ ਹਿਸਾਬ ਨਾਲ ਇਹ ਮਾਈਨਸ ਦਸ ਪੰਦਰਾਂ ਦੇ ਹਿਸਾਬ ਕਿਤਾਬ 'ਚ ਹੁਣ ਹੋਊਗਾ ਇੱਥੇ ਪੁਆਇੰਟ ਇਸ ਟਾਈਮ 'ਤੇ ਇੱਥੇ। ਤੇ ਬਰਫ਼ ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਬਾਕੀ ਤੁਸੀਂ ਮਾਹੌਲ ਦੇਖੋ, ਮਾਹੌਲ ਇੱਥੇ ਪੂਰਾ ਇੱਕ ਨੰਬਰ ਆ, ਪਰ ਨਾਲ ਦੀ ਨਾਲ ਉਨਾ ਹੀ ਖਤਰਨਾਕ ਆ। ਕੁਦਰਤ ਦਾ ਕੋਈ ਅੰਤ ਨਹੀਂ। ਚੈੱਕ ਕਰੋ ਚੈੱਕ।